ਹਾਂਜੀ ਸਰ, ਦੱਸੋ ਜਿਹੜੀ ਰਿਕਵਰੀ ਹੋਈ ਹੈ, ਕੀ ਹੈਗਾ, ਕੀ ਮੈਟਰ?
ਦੇਖ ਰਹੇ ਆ ਜੀ, ਹੁਣ ਰਿਕਵਰੀ ਹੋਈ ਆ ਹਜੇ ਹੁਣੀ।
ਹੈ ਕੀ ਮੈਟਰ ਕੀ ਹੈ ਜੀ? 2 ਮਿੰਟ ਰੁਕ ਕੇ ਗੱਲ ਕਰ ਲਈਏ।
ਮੈਟਰ ਇੱਥੇ ਆਪਣੇ ਰਾਉਂਡ ਅਪ ਕੀਤੀ ਹੈ ਇੱਕ ਗੱਡੀ।
ਅੱਛਾ ਜੀ।
ਗੱਡੀ ਦੇ ਵਿੱਚ ਕੁਝ ਬੀਅਰ ਔਰ ਦਾਰੂ ਹੈਗੀ ਆ, ਜਿਹੜੀ ਕਿ ਦੇਖ ਰਹੇ ਆ ਹੁਣ ਆਪਣੀ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੂ ਕੀ ਹੈ ਕਿਹਦੀ ਹੈ।
ਕਿੰਨੀ ਮਾਤਰਾ, ਕਿੱਥੋਂ ਆ ਰਹੀ ਸੀਗੀ?
ਇਹ ਹਜੇ ਪਤਾ ਲੱਗੂਗਾ ਨਾ, ਹੁਣ ਤਾਂ ਕਿਹਦੀ ਹੈ ਕੀ ਨਹੀਂ ਹੈ। ਇਹ ਤਾਂ
ਕਿੰਨੀ ਕੁਆਂਟੀਟੀ ਸਰ ਲੱਗ ਰਹੀ ਹੈ ਜੀ ਆਪਾਂ ਨੂੰ?
7-8 ਪੇਟੀ ਬੀਅਰ ਆ, ਇੱਕ ਅੱਧੀ ਪੇਟੀ ਵਿਸਕੀ ਆ।
ਪਤਾ ਨਹੀਂ ਕੋਈ ਡਿੱਕੀ ਤਾਂ ਫੁੱਲ ਭਰੀ ਪਈ ਹੈ, ਜ਼ਿਆਦਾ ਕੁਆਂਟੀਟੀ।
ਦੇਖਦੇ ਆ ਹੁਣ, ਦੇਖ ਕੇ ਪਤਾ ਲੱਗੂਗਾ ਨਾ।
ਕਿਹੜੀ ਜਗ੍ਹਾ ਦੇ ਉੱਪਰ ਆਈ ਹੈ ਸਰ, ਦੱਸ ਦਿਓ।
ਤੁਹਾਡੇ ਸਾਹਮਣੇ ਖੜੀ ਹੈ ਗੱਡੀ।
ਨਹੀਂ, ਕਿਹੜੀ ਜਗ੍ਹਾ, ਕਿਸ ਕਲੱਬ ਦੇ ਵਿੱਚ ਸਪਲਾਈ ਹੋ ਰਹੀ ਸੀ, ਕਿੱਥੇ ਆ ਰਹੀ ਸੀ?
ਇਹ ਹਜੇ ਥੱਲੇ ਹੀ ਫੜੀ, ਅਸੀਂ ਤਾਂ ਨੀਚੇ ਹੀ ਫੜੀ ਆ।
ਅੱਛਾ ਜੀ।
ਐਦਾਂ ਆਪਾਂ, ਹਾਂਜੀ, ਆ ਤਾਂ ਉੱਤੋਂ ਆ ਰਹੇ ਆ ਨਾ, ਮੈਂ ਉੱਤੇ ਦੇਖ ਇਨਸਪੈਕਸ਼ਨ ਮੈਂ, ਹਾਂਜੀ,
ਤੁਸੀਂ ਉੱਪਰੋਂ ਆ ਰਹੇ ਹੋ, ਪਰ ਤੁਸੀਂ ਆ ਤਾਂ ਉੱਪਰੋਂ ਰਹੇ ਹੋ, ਹੈ ਕੀ ਹੈ? ਜਾਣਾ ਕਿੱਥੇ ਸੀਗਾ? ਜਾਣਾ ਕਿੱਥੇ ਸੀਗਾ? ਜਾਣੀ ਗੱਡੀ ਕਿਹਦੀ ਹੈ, ਕੌਣ ਹੈ ਬੰਦਾ?
ਇਹ ਦੇਖਦੇ ਨਾ ਹੁਣ ਕਿਹਦੀ ਹੈ ਜੀ, ਦੇਖ ਕੇ ਪਤਾ ਲੱਗੂ ਸਾਨੂੰ।
ਸਰ ਇੱਥੇ
ਤੁਸੀਂ ਆਪਣਾ ਮਾੜਾ ਜਿਹਾ ਕੰਮ ਕਰ ਲੈਂਦੇ, ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਨਹੀਂ ਸਰ, ਕੰਮ ਜ਼ਰੂਰ ਕਰੋ, ਬਟ ਐਕਚੁਅਲੀ ਸਟਰੀਟ ਕਲੱਬ ਦੇ ਵਿੱਚੋਂ ਆ ਰਿਹਾ ਕਿ ਕਲੱਬ ਦੇ ਵਿੱਚ ਇਹ ਜਿਹੜੀ ਬਾਹਰ ਦੀ ਦਾਰੂ ਆ ਰਹੀ ਸੀ ਕਿ ਸਟਰੀਟ ਕਲੱਬ ਦੀ ਵਰਤੀ ਜਾ ਰਹੀ ਹੈ ਅੰਦਰ ਕਰ।
ਅਸੀਂ ਨਾ ਨੀਚਿਓਂ ਫੜੀ ਆ ਇਹ, ਇੱਥੋਂ ਰਾਉਂਡ ਅਪ ਕੀਤੀ ਆ।
ਓਕੇ ਜੀ, ਠੀਕ ਹੈ ਜੀ।
ਇਸ ਕਰਕੇ ਜੋ ਇਸ ਤੇ ਬਣਦੀ ਕਾਰਵਾਈ ਆਬਕਾਰੀ ਐਕਟ ਤੇ ਉਹੀ ਹੋਊਗੀ।
ਪਰ ਕੁਝ ਪੇਟੀਆਂ ਅੰਦਰ ਵੀ ਪਈਆਂ ਲਿਫਟ ਦੇ ਕੋਲ, ਉਸ ਤੋਂ ਇਲਾਵਾ ਵੀ ਕਲੱਬ ਹੈ।
ਉਹ ਲਿਫਟ ਤੇ ਅਸੀਂ ਇੱਥੋਂ ਚੱਕ ਕੇ ਤਾਂ ਰੱਖੀ ਉੱਥੇ, ਹਾਂ ਸੇਫ ਰਵੇ।
ਅੱਛਾ, ਵੀ ਸੇਫ ਰਵੇ ਹੈ ਜੀ, ਕੋਈ ਹੋਰ ਨਾ ਚੁੱਕ ਕੇ ਲੈ ਜਾਵੇ, ਮਤਲਬ ਐਦਾਂ ਵੀ ਚੁੱਕ ਕੇ ਲੈ ਜਾਂਦਾ ਕੋਈ ਪੇਟੀਆਂ ਸਰ ਵੈਸੇ?
ਬਿਲਕੁਲ ਨਹੀਂ ਲੈ ਕੇ ਤਾਂ ਨਹੀਂ ਜਾ ਸਕਦਾ, ਪਰ ਆਪਾਂ ਤਾਂ ਕਿਤੇ ਨਾ ਕਿਤੇ ਤਾਂ ਰੱਖਣੀ ਪੈਣੀ ਨਾ ਜੀ।
ਅੱਛਾ ਜੀ,
ਹਾਂ ਜੀ, ਆਪਣਾ ਕੰਮ ਕਰ ਲੈਂਦੇ।
ਠੀਕ ਹੈ ਸਰ, ਠੀਕ ਹੈ, thank you.
ਕਿਉਂ ਬਣਾ ਰਿਹਾ?
ਦਿਖਾਈ ਵੀਰੇ, ਕੀ ਕੀ ਹੈ ਕਿਹੜਾ ਕਿਹੜਾ ਸਮਾਨ ਹੈ? ਆਈਏ ਅੰਦਰ ਹੀ ਜਾਵਾਂ। ਪੱਤਰਕਾਰ ਵਿੱਚ ਇੱਕ ਵਾਰੀ ਦੁਬਾਰਾ ਬੈਠ ਕਰ ਲੈਂਦੇ ਆਪਾਂ ਜੀ।
ਆਪਣਾ ਫੜ ਜਾ ਸਾਹ ਕੋ
ਬਸ ਹੁਣ ਸਾਨੂੰ ਆਪਣਾ ਕੰਮ ਕਰ ਲੈਣ ਦਿਓ ਪਲੀਜ਼।
ਇੱਕ ਬੈਠ ਕਰ ਲਈਏ ਆਪਾਂ ਦੁਬਾਰਾ ਜੀ।
Thank you.
ਹਾਂ ਸਰ, ਦੱਸ ਦਿਓ ਹੁਣ ਕੀ ਮੈਟਰ ਹੈ? ਤੁਸੀਂ ਹੁਣ ਗਿਣਤੀ ਵੀ ਕਰ ਲਈ, ਸਭ ਕੁਝ ਹੋ ਗਿਆ।
ਹੁਣ ਤੁਹਾਨੂੰ ਆਪਾਂ ਇੱਥੇ ਹੀ ਪਰਚਾ ਦਵਾਂਗੇ, ਕੋਈ ਦਿੱਕਤ ਨਹੀਂ ਹੈ।
ਨਹੀਂ, ਪਰਚਾ ਕਿਵੇਂ ਦਿਓਗੇ?
61 109 ਤੇ
ਮਤਲਬ ਕਿਹੜੇ ਕਿਸ ਨਾਮ ਤੇ ਹੋਣਾ ਹੈ? ਗੱਡੀ ਵਾਲੇ ਤੇ ਹੋਏਗਾ ਜਾਂ ਕਿੱਥੇ ਜਾਣੀ ਸੀ?
ਭਾਈ ਸਾਹਿਬ ਹੁਣ ਸਾਨੂੰ ਆਪਣੀ ਕਾਰਵਾਈ ਕਰ ਲੈਣ ਦਿਓ ਪਲੀਜ਼।
ਇੱਕ ਵਾਰ ਦੱਸੋ ਸਰ, ਥੋੜੀ ਡਿਟੇਲ ਦੇ ਦਿਓ।
ਹਾਂ ਦੇ ਤੁਹਾਨੂੰ ਦੇ ਤਾਂ ਦਿੱਤੀ ਜੀ ਸਾਰੀ ਕਾਰਵਾਈ ਦੀ ਹੁਣ ਰਿਪੋਰਟ।
ਉਹ ਤੁਸੀਂ ਕਹਿੰਦੇ ਤਾਂ ਹੈ ਗਿਣਤੀ ਕਰ ਰਹੇ, ਚੈੱਕ ਕਰ ਰਹੇ ਆ।
ਐਕਿਊਜ਼ ਕੌਣ ਕਲੀਅਰ ਹੋਇਆ ਸਰ?
ਹਾਂ ਫਿਰ ਅੱਜ ਆ ਗਿਣ ਲਈ ਆਪਾਂ ਹੁਣ 14-15 ਪੇਟੀਆਂ ਬੀਅਰ ਦੀਆਂ ਹੋ ਗਈਆਂ ਜੀ, ਇੱਕ ਡੇਢ ਪੇਟੀ ਇਹ ਵਿਸਕੀ ਦੀ ਆ, ਇੱਕ ਅੱਧੀ ਪੇਟੀ ਵਿਸਕੀ ਦੀ, ਇੱਕ ਪੇਟੀ ਵਿਸਕੀ ਦੀ ਆ।
ਅੱਛਾ ਜੀ। ਸਰ, ਹੋਇਆ ਕੌਣ ਆ, ਕੌਣ ਕਲੀਅਰ
ਹੈ ਕੌਣ ਹੀ, ਕਿੱਥੇ ਜਾ ਰਹੀ ਸੀ,
ਇਹ ਹੁਣ ਕਰਦੇ ਆ
ਕੀਤਾ ਹੈ, ਕਿਹੜੇ ਬੰਦੇ?
ਕਿੱਥੋਂ ਆਈ ਸੀਗੀ?
ਨਾ ਭਾਈ ਸਾਹਿਬ, ਤੁਹਾਨੂੰ ਦੱਸਿਆ ਤਾਂ ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੂਗਾ ਨਾ ਹੁਣੀ।
ਅੱਛਾ, ਜਾਣਾ ਕਿੱਥੇ ਸੀਗਾ, ਕਿਹੜੇ ਕਲੱਬ ਸੀਗਾ ਇਹ?
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਆ, ਇੱਥੋਂ ਅਸੀਂ ਤਾਂ ਇੱਥੋਂ ਫੜੀ ਆ ਸ਼ਰਾਬ ਜੀ, ਇੱਥੇ ਫੜ ਕੇ ਮੁੰਡਿਆਂ ਨੇ ਇੱਥੇ ਰੱਖ ਦਿੱਤੀ ਬਸ ਚੱਕ ਕੇ। ਉਹ ਤੋਂ ਬਾਅਦ ਫੇਰ ਅਸੀਂ ਗੱਡੀ ਚ ਲਿਆਂਦੀ ਆ।
ਕਿਹੜੀ ਜਗ੍ਹਾ ਜਾਣਾ ਸੀ, ਕਿੱਥੇ ਖੜੀ ਹੈ, ਉਹ ਕਿਹੜਾ ਕਲੱਬ ਸੀਗਾ ਜਿੱਥੇ ਫੜੀ ਹੈ ਤੁਸੀਂ?
ਆਹ ਸਾਹਮਣੇ ਤੁਹਾਡੇ ਦੇਖ ਲਓ ਦੋ, ਦੇਖੋ ਇੱਥੇ ਦੋ ਤਿੰਨ ਕਲੱਬ ਹੈ, ਕੋਈ ਇਕੱਲਾ ਤਾਂ ਕਲੱਬ ਹੈ ਨਹੀਂਗਾ ਇੱਥੇ।
ਨਾਮ ਦੱਸੋ, ਤੁਸੀਂ ਦੱਸੋ ਨਾ।
ਇਸ ਕਰਕੇ ਆਪਾਂ ਜਿਹੜੇ ਤੇ ਹੋਊਗਾ, ਆਪਾਂ ਜੋ ਇਸ ਤੇ ਕਾਰਵਾਈ ਹੋਊਗੀ ਜੀ ਉਹ ਆਪਾਂ ਦਵਾਂਗੇ।
ਤਿੰਨਾਂ ਕਲੱਬਾਂ 'ਚ ਵੰਡੀ ਜਾ ਰਹੀ ਸੀ ਜੀ ਗੱਡੀ ਦਾ?
ਇਹ ਗੱਡੀ ਕਿਹਦੀ ਸੀ? ਬੰਦਾ
ਗੱਡੀ ਜਿਸ ਨਾਮ ਤੇ
ਜਿਹਦੀ ਵੀ ਗੱਡੀ ਹੋਊਗੀ ਹੁਣੀ ਲੱਗ ਜਾਣਾ ਪਤਾ।
ਫੜਿਆ ਗਿਆ ਮਾਲਕ? ਬੰਦਾ ਫੜਿਆ ਗਿਆ?
ਹਾਂ ਬਸ ਫੜ ਹੋ ਜਾਣਾ ਜੀ ਬੰਦੇ ਨੂੰ, ਕਿਹੜੀ ਗੱਲ ਆ।
ਠੀਕ।
ਠੀਕ ਹੈ ਜੀ।